ਸਰਕਾਰੀ ਹਸਪਤਾਲ ਦੇ ਡਾਕਟਰ ਨੇ 60000 ਰਿਸ਼ਵਤ ਦੀ ਕੀਤੀ ਮੰਗ ਗੱਲ 21000 ਤੇ ਮੁੱਕੀ ਵਿਸ਼ਵਤ ਲੈ ਕੇ ਵੀ ਨਹੀਂ ਕੀਤਾ ਆਪਰੇਸ਼ਨ ਸਿਵਲ ਹਸਪਤਾਲ ਵਿੱਚ ਤੈਨਾਤ ਇੱਕ ਸਰਜਨ ਤੇ ਇੱਕ ਗਰੀਬ ਕਿਸਾਨ ਦੇ 17 ਸਾਲ ਦੇ ਬੱਚੇ ਦਾ 21000 ਰੁਪਏ ਰਿਸ਼ਵਤ ਲੈ ਕੇ ਵੀ ਹਰਨੀਆਂ ਦਾ ਆਪਰੇਸ਼ਨ ਨਾ ਕਰਨ ਦਾ ਦੋਸ਼ ਲਗਾਉਂਦੇ ਹੋਏ ਭਾਰਤੀ ਕਿਸਾਨ ਯੂਨੀਅਨ ਨਾਲ ਸੰਬੰਧਿਤ ਕਿਸਾਨਾਂ ਨੇ ਸਿਵਲ ਹਸਪਤਾਲ ਪਹੁੰਚ ਕੇ ਡਾਕਟਰ ਅਤੇ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਨਾਰੇਬਾਜ਼ੀ ਕੀਤੀ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਕੁਲਵਿੰਦਰ ਸਿੰਘ ਅਤੇ ਲੜਕੇ ਦੇ ਪਿਤਾ ਪ੍ਰੀਤਮ ਸਿੰਘ ਨੇ ਦੱਸਿਆ ਕਿ ਪ੍ਰੀਤਮ ਸਿੰਘ ਦੇ 17 ਸਾਲ ਦੇ ਲੜਕੇ ਮਨਪ੍ਰੀਤ ਜਿਸ ਨੂੰ ਕਿ ਹਰਨੀਆਂ ਦੀ ਸ਼ਿਕਾਇਤ ਸੀ ਨੂੰ ਪਿਛਲੇ ਮਹੀਨੇ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਦਾਖਲ ਕਰਵਾਇਆ ਗਿਆ ਸੀ ਉਨ੍ਹਾਂ ਦੋਸ਼ ਲਗਾਇਆ ਕਿ ਮੁੱਖ ਮੰਤਰੀ ਅਤੇ ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਹਨ ਕਿ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ ਦਾ ਇੱਕ ਪੈਸਾ ਵੀ ਨਹੀਂ ਲੱਗੇਗਾ ਇੱਥੋਂ ਤੱਕ ਕਿ ਪ੍ਰਾਈਵੇਟ ਤੌਰ ਤੇ ਟੈਸਟ ਵੀ ਫਰੀ ਕਰਵਾਏ ਜਾਣਗੇ ਪਰ ਹਸਪਤਾਲ ਦੇ ਡਾਕਟਰ ਵੱਲੋਂ ਕਥਿਤ ਤੌਰ ਤੇ ਆਪਣੇ ਇੱਕ ਨਿੱਜੀ ਕਰਿੰਦੇ ਦੇ ਰਾਹੀਂ ਪਹਿਲਾ ਮਲ੍ਹਮ ਪੱਟੀ ਅਤੇ ਬਲੇਡ ਆਦਿ ਬਾਹਰ ਸਥਿਤ ਮੈਡੀਕਲ ਸਟੋਰ ਤੋਂ ਮੰਗਵਾਉਣ ਦੇ ਨਾਂ ਤੇ 3000 ਰੁਪਏ ਲਏ ਗਏ ਅਤੇ ਬਾਅਦ ਵਿੱਚ ਆਪਰੇਸ਼ਨ ਲਈ 60000 ਰੁਪਏ ਦੀ ਮੰਗ ਕੀਤੀ ਪਰ ਮਰੀਜ਼ ਲੜਕੇ ਦਾ ਪਿਤਾ ਗਰੀਬ ਕਿਸਾਨ ਜਦੋਂ ਰੋ ਪਿਆ ਤਾਂ ਗੱਲ 18000 ਤੇ ਮੁੱਕ ਗਈ ਜੋ ਕਿ ਥਿੱਤ ਤੌਰ ਤੇ ਗਰੀਬ ਕਿਸਾਨ ਵੱਲੋਂ ਦੇ ਦਿੱਤਾ ਗਿਆ 3 ਦਿਨ ਬਾਅਦ ਲੜਕੇ ਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਗਿਆ ਕੁਝ ਦਿਨ ਬਾਅਦ ਵੀ ਜਦੋਂ ਲੜਕੇ ਦੀ ਤਕਲੀਫ ਨਹੀਂ ਖਤਮ ਹੋਈ ਤਾਂ ਅਲਟਰਾ ਸਾਊਂਡ ਕਰਵਾਉਣ ਤੇ ਪਤਾ ਲੱਗਿਆ ਕਿ ਲੜਕੇ ਦਾ ਆਪਰੇਸ਼ਨ ਹੀ ਨਹੀਂ ਕੀਤਾ ਗਿਆ ਸੀ ਉਨਾ ਦਸਿਆ ਕਿ ਹੁਣ ਪੀੜਤ ਲੜਕਾ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਗਰੀਬ ਕਿਸਾਨ ਵੱਲੋਂ ਕਰਜ਼ਾ ਚੁੱਕ ਕੇ ਉਸ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਰਿਸ਼ਵਤ ਲੈਣ ਵਾਲੇ ਡਾਕਟਰ ਤੇ ਉਸ ਦੇ ਨਿੱਜੀ ਕਰਿੰਦੇ ਖਿਲਾਫ ਕਾਰਵਾਈ ਕੀਤੀ ਜਾਵੇ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਰਾ ਨਾਮ ਪ੍ਰੀਤਮ ਸਿੰਘ ਹੈ ਮੇਰਾ ਬੱਚਾ ਹੀ ਮਨਪ੍ਰੀਤ ਸਿੰਘ ਜਿਹਨੂੰ ਕਿ ਹਰਨੀਆਂ ਦਾ ਹੀ ਸਕੈਤ ਹੀ ਉਹ ਮੈਂ ਇੱਥੇ ਆ ਪਹਿਲਾਂ ਕਲਾਨੌਰ ਗਿਆ ਸੀ ਹਸਪੀਟਲ ਉੱਥੋਂ ਉਹਨਾਂ ਨੇ ਮੁੜ ਕੇ ਰੈਫਰਲ ਕਰਕੇ ਇੱਥੇ ਗਰਦਾਸਪੁਰ ਭੇਜਤਾ ਗਰਦਾਸਪੁਰ ਭੇਜਣ ਦੇ ਨਾਲ ਇਹਨਾਂ ਨੇ ਪ੍ਰਸ਼ਨ ਕੀਤਾ ਪ੍ਰਸ਼ਨ ਕਰਦੇ ਸਮੇਂ ਮੇਰੇ ਕੋ ਪਹਿਲਾਂ 1000 ਰੁਪਏ ਫੀਸ ਜਮ੍ਹਾਂ ਕਰਵਾਈ ਗਈ ਉਸ ਤੋਂ ਬਾਅਦ 3000 ਰੁਪਏ ਉਹਨੇ ਅੰਦਰ ਲਿਆ ਜਦੋਂ ਪ੍ਰਸ਼ਨ ਕਰਨ ਦੇ ਸੀ ਉਸ ਤੋਂ ਬਾਅਦ ਮੁੜ ਕੇ ਬਾਅਦ ਦੇ ਵਿੱਚ ਠੀਕ ਉਹਨਾਂ ਨੇ ਕਿਹਾ ਵੀ ਇਹ ਪ੍ਰਸ਼ਨ ਜਿਆਦਾ ਰિસ્ਕੀ ਹੈ ਇਸ ਕਾਰਨ ਕਰਕੇ ਇਹ ਬੱਚੇ ਦੇ ਬਾਰੋਂ ਡਾਕਟਰ ਮਗਾਇਆ ਮਗਾਇਆ ਜਾਣਾ ਉਸਨੇ ਮੈਨੂੰ ਕੋ 18000 ਰੁਪਿਆ ਲਿਆ ਅਤੇ ਮੇਰੇ ਬੱਚੇ ਦਾ ਪ੍ਰਸ਼ਨ ਕਰ ਦਿੱਤਾ ਪ੍ਰਸ਼ਨ ਹੋਣ ਤੋਂ 4 ਮਹੀਨੇ ਬਾਅਦ ਮੈਂ ਹੀ ਇੱਥੇ ਚੈੱਕ ਕਰਾਉਂਦੇ ਰਹੇ ਪਰ ਉਹਨਾਂ ਨੇ ਸਾਨੂੰ ਟਣਕਾ ਦਿੰਦਾ ਰਿਹਾ ਉਸ ਤੋਂ ਬਾਅਦ ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਅਲਟਰਾਸਾਉਂਡ ਕਰਾਓ ਜਦੋਂ ਅਸੀਂ ਅਲਟਰਾਸਾਉਂਡ ਕਰਾਇਆ ਉਸੇ ਡਾਕਟਰ ਕੋਲੋਂ ਕਲਾਂ ਨਰੋਂ ਤੇ ਉਹ ਚੌਕ ਉੱਠਿਆ ਕਿ ਇਸ ਦਾ ਤੇ ਪ੍ਰਸ਼ਨ ਹੀ ਨਹੀਂ ਕੀਤਾ ਗਿਆ ਕਿਉਂਕਿ ਇਹਦਾ ਤੇ ਪ੍ਰਸ਼ਨ ਹੀ ਨਹੀਂ ਹੋਇਆ ਜੋ ਕੁਝ ਵੀ ਇਹਦਾ ਇਹ ਅੰਦਰੇ ਹੀ ਹੈ ਜਿਹਦੇ ਕਾਰਨ ਕਰਕੇ ਹੁਣ ਮੇਰਾ ਬੱਚਾ ਅੰਬਰਸਰ ਆਕਾਸ਼ਦੀਪ ਹਸਪੀਟਲ ਦੇ ਵਿੱਚ ਦਾਖਲੇ ਆ ਮੈਂ ਇਹ ਇਨਸਾਫ ਚਾਹੁੰਦਾ ਵਾਂ ਕਿ ਮੇਰੇ ਨਾਲ ਇਹੋ ਜਿਹਾ ਤਕਾ ਕਰਨ ਵਾਲਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਅਤੇ ਮੈਨੂੰ ਇਨਸਾਫ ਦਿੱਤਾ ਜਾਏ ਪੈਸੇ ਕਿਤੇ ਤੂੰ ਲੈ ਗਏ ਨੇ ਪੈਸੇ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਜੋ ਕਿ ਮੈਨੂੰ ਨਹੀਂ ਸੀ ਪਤਾ ਕਿ ਇਹ ਪ੍ਰਾਈਵੇਟ ਹੈ ਉਹ ਬਾਅਦ ਚ ਪਤਾ ਚੱਲਿਆ ਉਸ ਨੇ ਉਹਨੂੰ ਕੰਪਾਊਂਡਰ ਨੂੰ ਪੈਸੇ ਦਿੱਤੇ ਜੀ ਕੋਈ ਆ ਸਮੋਨ ਗੱਲ ਕੀਤੀ ਵੀ ਸਿਰ ਸੱਜੇ ਹਾਂ ਸਾਰਿਆਂ ਨਾਲ ਗੱਲ ਹੋਈ ਐ ਪਰ ਸਾਡੀ ਕਿਸੇ ਨੇ ਨਹੀਂ ਸੁਣੀ ਫੇਰ ਅਸੀਂ ਇਹਨਾਂ ਵੀਰਾਂ ਕੋ ਗਏ ਅਤੇ ਇਹਨਾਂ ਨੇ ਸਾਨੂੰ ਇੱਥੇ ਲਿਆ ਕੇ ਸਾਡੀ ਗੱਲਬਾਤ ਤੁਹਾਡੇ ਨਾਲ ਕਰਾਈ ਤੇ ਵੇ ਕੰਪਿਊਟਰ ਜੋ ਆ ਉਹ ਇੱਥੇ ਆਪਣਾ ਮੈਡੀਕਲ ਸਟੋਰ ਚਲਾਉਂਦਾ ਜੀ ਹਸਪੀਟਲ ਬੱਬਰੀ ਵਿੱਚ ਪਹੁੰਚੇ ਆ ਇੱਥੇ ਸਾਡੇ ਇੱਕ ਕਿਸਾਨ ਜੋ ਕਿ ਬਹੁਤ ਗਰੀਬ ਆਦਮੀ ਐ ਉਹਦੇ ਬੇਟੇ ਦਾ ਇਹਦੇ ਬੇਟੇ ਦਾ ਡਾਕਟਰ ਵਿਸ਼ਾਲ ਨੇ 1 ਨਵੰਬਰ ਨੂੰ ਹਰਨੀਆਂ ਦਾ ਆਪਰੇਸ਼ਨ ਕੀਤਾ ਜਿਹੜਾ ਕਿ ਆਪਰੇਸ਼ਨ ਥੀਟਰ 'ਚ ਜਾਣ ਤੋਂ ਬਾਅਦ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਸ਼ਿਵਲ ਦਾ ਰੱਖਿਆ ਹੋਇਆ ਜਿਹੜੀ ਗਰਦਾਸਪੁਰ ਦੇ ਅੰਦਰ ਮੈਡੀਕਲ ਸਟੋਰ ਚ ਲਾਉਂਦਾ ਔਰ ਦਿਨ ਦੇ ਟਾਈਮ ਡਾਕਟਰ ਦੇ ਬਰਾਬਰ ਬੈਠ ਕੇ ਟੇਬਲ ਦੇ ਉੱਪਰ ਮਰੀਜ਼ਾਂ ਨੂੰ ਗਮਰਾਹ ਕਰਕੇ ਉਹਨਾਂ ਦੀ ਜੇਬ ਚੋਂ ਰਿਸ਼ਵਤ ਲੈ ਕੇ ਡਾਕਟਰ ਦੇ ਨਾਲ ਸਾਂਝੀ ਕਰਕੇ ਉਹ ਰਿਸ਼ਵਤ ਹਜਮ ਕੀਤੀ ਜਾਂਦੀ ਹੈ ਡਾਕਟਰ ਔਰ ਮਰੀਜ਼ ਔਰ ਉਹ ਕੰਪਿਊਟਰ ਤਿੰਨੋਂ ਆਪਰੇਸ਼ਨ ਥੀਟਰ ਦੇ ਅੰਦਰ ਜਾਂਦੇ ਆ ਉਹਦੇ ਤੋਂ 10 ਮਿੰਟ ਜਾਂ 15 ਮਿੰਟ ਬਾਅਦ ਕੰਪਿਊਟਰ ਬਾਹਰ ਆਉਂਦਾ ਉਹ ਆ ਕੇ ਇਸ ਕਿਸਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਟ ਪੱਟੀਆਂ ਜਾਂ ਹੋਰ ਸਮਾਨ ਦੀ ਲੋੜ ਹੈ 3000 ਰੁਪਇਆ ਦੋ ਇਹਦੇ ਕੋਲੋਂ 3000 ਰੁਪਇਆ ਲਿਆ ਜਾਂਦਾ ਉਹਦੇ ਤੋਂ ਡੇਢ ਘੰਟੇ ਬਾਅਦ ਉਹੀ ਕੰਪਿਊਟਰ ਵਾਪਸ ਆਉਂਦਾ ਆ ਕੇ ਕਹਿੰਦਾ ਬੱਚੇ ਦਾ ਆਪਰੇਸ਼ਨ ਸੀਰੀਅਸ ਹੈ ਡਾਕਟਰ ਦੇ ਵੱਸ ਦੀ ਗੱਲ ਨਹੀਂ ਏ ਔਰ ਉਹਨੂੰ ਨਵਾਂ ਬਾਹਰੋਂ ਸ਼ਿਵਲ ਤੋਂ ਡਾਕਟਰ ਬੁਲਾਉਣਾ ਪਏਗਾ ਜਿਹਦੀ 60000 ਰੁਪਇਆ ਫੀਸ ਹੈ ਔਰ ਉਹਦੇ ਤੋਂ ਬਾਅਦ ਜਦੋਂ ਇਹ ਬੰਦਾ ਰੋਂਦਾ ਪੈਂਦਾ ਇਹਦੀ ਮਿਸ਼ੀ ਜ ਰੋਂਦੀ ਹੈ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਮਾਤੜੋ ਮੈਂ ਤੁਹਾਡੀ ਮਦਦ ਕਰਨਾ ਮੈਂ 20000 ਰੁਪਏ 'ਚ ਤੁਹਾਡੀ ਗੱਲ ਕਰਵਾ ਦੇਣਾ ਇਹਨਾਂ ਦੇ ਅੱਗੋਂ ਫਿਰ ਰੋਂ ਤੋਂ ਬਾਅਦ 18000 'ਚ ਗੱਲ ਮੁੱਕਦੀ ਆ ਔਰ 18000 ਰੁਪਇਆ ਜਿੱਥੇ ਡਾਕਟਰ ਜਿਸ ਕਮਰੇ ਵਿੱਚ ਆਪਣਾ ਡਰੈਸ ਚੇਂਜ ਕਰਦੇ ਆ ਆਪਰੇਸ਼ਨ ਥੀਏਟਰ ਜਾਣ ਤੋਂ ਆਪਣੇ ਥੀਏਟਰ ਜਾਣ ਤੋਂ ਪਹਿਲਾਂ ਉੱਥੇ ਜਾ ਕੇ 18000 ਰੁਪਇਆ ਲਿਆ ਜਾਂਦਾ ਉਹਦੇ ਤੋਂ ਬਾਅਦ ਬੱਚੇ ਨੂੰ ਆਪਰੇਸ਼ਨ ਥੀਏਟਰ ਤੋਂ ਬਾਹਰ ਕੱਢਿਆ ਜਾਂਦਾ ਜੀ 45 ਮਿੰਟ ਬਾਅਦ 10 ਦਿਨ ਰੱਖਣ ਤੋਂ ਬਾਅਦ ਬੱਚਾ ਘਰ ਚਲਾ ਜਾਂਦਾ ਪਰ ਬੱਚੇ ਦਾ ਆਪਰੇਸ਼ਨ ਨਹੀਂ ਹੋਇਆ ਬੱਚਾ ਉਸੇ ਤਰ੍ਹਾਂ ਬਿਮਾਰ ਰਿਹਾ ਅੱਜ ਦੀ ਡੇਟ ਦੇ ਵਿੱਚ ਬੱਚਾ ਅੰਮ੍ਰਿਤਸਰ ਦੇ ਸ਼ਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ ਜਿੱਦੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਸਕਦਾ ਏ ਵੇਖੋ ਬੱਚਾ ਬੈੱਡ ਦੇ ਉੱਪਰ ਪਿਆ ਹੋਇਆ ਹੈ। ਔਰ ਉਹਦਾ ਇਲਾਜ ਚੱਲ ਰਿਹਾ ਜੀ। ਇਹ ਬੱਚਾ ਜਿਹੜਾ ਅੰਮ੍ਰਿਤਸਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਹੈ। ਜਿਹਦਾ ਰੋਜ਼ ਖਰਚਾ ਆ ਰਿਹਾ ਤੇ ਬਾਪ ਉਹ ਖਰਚਾ ਦੇਣ ਤੇ ਵੀ ਕਾਬਲ ਨਹੀਂ ਹੈ। ਪਰ ਉਹ ਵਿਚਾਰਾ ਕਿੱਥੋਂ ਆਪਣੇ ਬੱਚੇ ਨੂੰ ਬਚਾਉਣ ਲਈ ਪੈਸੇ ਕਰਜ਼ੇ ਤੇ ਚੁੱਕ ਕੇ ਆਪਣੇ ਬੱਚੇ ਦਾ ਇਲਾਜ ਕਰਾ ਰਿਹਾ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਸਰਕਾਰ ਇਥੋਂ ਦੇ ਚੇਅਰਮੈਨ ਜੋ ਆਮ ਆਦਮੀ ਪਾਰਟੀ ਦੇ ਆ ਬਹਿਲ ਸਾਹਿਬ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਹਸਪਤਾਲ ਦੀ ਹਾਲਤ ਵੱਲ ਧਿਆਨ ਦਿੱਤਾ ਜਾਏ ਮਰੀਜ਼ਾਂ ਦੀ ਜਿਹੜੀ ਲੋਟ ਹੋ ਰਹੀ ਆ ਲੋਟ ਨੂੰ ਬਚਾਇਆ ਜਾਏ ਤਾਂ ਕਿ ਅੱਗੇ ਆਉਣ ਵਾਲੇ ਮਰੀਜ਼ ਵੀ ਜੋ ਹੈ ਉਹ ਬਚ ਜਾਣ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਹਸਪਤਾਲ ਵਾਲਾ ਡਾਕਟਰ ਜਾਏਗਾ ਪ੍ਰਾਈਵੇਟ ਸਟੋਰ ਤੋਂ ਦਵਾਈ ਲਿਆ ਕੇ ਦੇਵੇਗਾ ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹਦੇ ਕੋਲੋਂ ਜੋ 21000 ਰੁਪਏ ਚਲਾ ਗਿਆ ਉਹ ਕਿਸ ਡਾਕਟਰ ਦੀ ਜੇਬ ਵਿੱਚ ਗਿਆ ਔਰ ਕਿੱਥੇ ਗਿਆ ਮੁੱਖ ਮੰਤਰੀ ਸਾਹਿਬ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਸਾਰੀ ਸੰਗਤ ਵੱਲੋਂ ਕਿ ਇਸ ਮਸਲੇ ਨੂੰ ਗੰभीरता ਨਾਲ ਲੈਂਦੇ ਹੋਏ ਇਸ ਮੇਰੇ ਵੀਰ ਨੂੰ ਇਨਸਾਫ ਦਵਾਇਆ ਜਾਵੇ ਕਿੰਨੀ ਏਜ ਆ ਬੱਚੇ ਦੀ ਤੇ ਕੀ ਕਾਰਵਾਈ ਜਾਂਦੇ ਹੋ ਡਾਕਟਰ ਦੇ ਖਿਲਾਫ ਬੱਚਾ 17 ਸਾਲ ਦੀ ਏਜ ਆ ਜੀ ਬੱਚਾ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਉਹਦੇ ਦੋਨੋਂ ਸਾਈਡ ਹਰਨੀਆਂ ਹੋ ਗਈਆਂ ਨੇ ਔਰ ਇਨਸਪੈਕਸ਼ਨ ਇੰਨੀ ਜ਼ਿਆਦਾ ਹੋ ਗਈ ਆ ਜੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਬੈੱਡ ਦੇ ਉੱਪਰ ਬੱਚਾ ਪਿਆ ਉਹਦੀ ਜ਼ਿੰਦਗੀ ਦਾ ਵੀ ਨਹੀਂ ਪਤਾ ਅਸੀਂ ਕਹਿੰਦੇ ਆ ਕਿ ਇਸ ਬੱਚੇ ਦਾ ਇਲਾਜ ਵੀ ਡਾਕਟਰ ਵੱਲੋਂ ਕਰਵਾਇਆ ਜਾਏ ਤੇ ਉੱਥੇ ਉਹਦੇ ਤੇ ਡਾਕਟਰ ਤੇ ਬੰਦੀ ਜੋ ਰਿਸ਼ਵਤ ਦੀ ਕਾਰਵਾਈ ਆ ਉਹ ਵੀ ਕੀਤੀ ਜਾਏ। ਪਲਾਂ ਦੀ ਸ਼ਿਕਾਇਤ ਕੋਈ ਕੰਪਲੇਂਟ ਆਈ ਸੀ ਮੈਨੂੰ ਕਿ ਡਾਕਟਰ ਵਿਸ਼ਾਲ ਨੇ ਕੁਪਰੇਸ਼ਨ ਕੀਤਾ ਹੈ ਤੇ ਕੋਈ ਉਹਦੇ ਨਾਲ ਕੋਈ ਬਾਹਰ ਦਾ ਬੰਦਾ ਕੋਈ ਕੰਪਲ ਲੱਗਾ ਜਿਹਨੇ ਪੈਸੇ ਲਏ ਦੇ ਕੋਲ ਤੇ ਮੈਂ ਦੋਨਾਂ ਤਿਹਰਾ ਦੇ ਬਿਆਨ ਲਿਆ ਬਿਆਨ ਲੈਣ ਤੋਂ ਬਾਅਦ ਮੈਂ ਇੱਕ 3 ਮੈਂਬਰੀ ਕਮੇਟੀ ਮਾਈ ਹੈ ਜਿਹੜੀ ਜੋ ਐਕਸਪਰਟ ਡਾਕਟਰ ਦੀ ਇੱਕ ਸਰਜਰੀ ਸਪੈਸ਼ਲਿਸਟ ਇੱਕ ਮੈਂ ਮੈਡੀਕਲੋਗਰ ਸਪਰਟ ਇੱਕ ਸਾਈਕੀਆਟ੍ਰਿਕ ਡਾਕਟਰ ਤਿੰਨ ਕਮੇਟੀ ਮੈਂ ਆਈ ਹੈ ਜਿਹੜੇ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਉਹਦੇ ਜੋ ਬਿਆਨ ਹੈ ਉਹ ਬਿਆਨ ਲੈ ਕੇ ਕਰਕੇ ਉਹਦੇ ਵਿੱਚ ਕਮੇਟੀ ਜੋ ਰਿਪੋਰਟ ਵਿੱਚ ਦੇਣਗੇ ਜੋ ਸਰਪੋਰਟਸ ਵਿੱਚ ਲੱਗਾ ਕਿਸੇ ਕਿਸੇ ਦਾ ਦੋਸ਼ ਹੈਗਾ ਤੇ ਫਿਰ ਨਿਜਮਾਨ ਤਰ੍ਹਾਂ ਮੈਂ ਉਚਿਤ ਕਰ ਲਿਖਦੇ ਉਹਦੇ ਗੈਸਟ ਕਰਨ ਲਿਖਦਾ ਤਰ੍ਹਾਂ ਕਰਦਾਂਗੇ ਪਰ ਉਹਨਾਂ ਵਿੱਚ ਇੱਕ ਲੜਕਾ ਜੋ ਬਿਆਨ ਲੈ ਰਿਹਾ ਲੜਕਾ ਬਾਹਰ ਦਾ ਹੈ ਕੋਈ ਜਿਹੜਾ ਜਿੰਨੇ ਪੈਸੇ ਲਿਆ ਉਹ ਡਾਕਟਰ ਉੱਪਰ ਡਾਇਰੈਕਟ ਅਪਰੋਚ ਨਹੀਂ ਲਾ ਰਿਹਾ ਲਾ ਰਿਹਾ ਉਹ ਡਾਕਟਰ ਕੋਲ ਭਰ ਉਹਨੂੰ ਸਾਨੂੰ ਬੁਲਾਉਣ ਸਿਰ ਪਰਾਲਾ ਮਾਰੀ ਥੋੜੀ ਜੀ ਨਾ ਉਹ ਲੜ ਉਹ ਕਹਿ ਰਿਹਾ ਕਿ ਉਹਦੇ ਥਰੂ ਡਾਕਟਰ ਸਾਹਿਬ ਨੂੰ پیسے ਲਏ ਪਰ ਉਹ ਡਾਕਟਰ ਵਿਸ਼ਾਲ ਕਹਿੰਦੇ ਕੋ ਡਾਕਟਰ ਮੇਰਾ ਲੜਕਾ ਨਹੀਂ ਹੈ ਲੜਕਾ ਬਾਹਰ ਤੋਂ ਐਮ ਆਰ ਹੈ ਲੜਕੇ ਨੂੰ ਮੈਂ ਫੋਨ ਫੋਨ ਤੇ ਲੜਕਾ ਬੁਲਾਇਆ ਸੀਗਾ ਪਰ ਉਹ ਕਹਿੰਦਾ ਉਹ ਹੈ ਕਿ ਕਦਮ ਮੈਂ ਹਸਪਤਲ ਕਦੀ ਕਦੀ ਆਣਾ ਮੈਂ ਮੈਂ ਤੇ ਐਮ ਆਰ ਦਾ ਕੰਮ ਕਰਦਾ ਹੈ ਉਹ ਬਿਲਕੁਲ ਨਹੀਂ ਕਰਦਾ ਮੈਂ پیسے ਨਹੀਂ ਲਏ ਕੋਰਸਾਈਡਰ ਬੰਦਾ ਉਸ ਵਿੱਚ ਲੋਡ ਹੈਗਾ ਵੀ ਆ ਕੇ ਉਹ ਡਾਕਟਰ ਨਾਲ ਕਰ ਬਿਲਕੁਲ ਆਊਟ ਨਹੀਂ ਹੈ ਬਿਲਕੁਲ ਆਊਟ ਨਹੀਂ ਹੈ ਫਿਰ ਉਹ ਬੰਦਾ ਕੀ ਕਰਾਉਂਦਾ ਬਾਹਰ ਜਿਉਂ ਬੰਦਾ ਜਿਉਂ ਅਸੀਂ ਇਨਕੁਆਰੀ ਕਰ ਰਹੇ ਜਿਉਂ ਉਸ ਦਾ ਕੋਈ ਪੈਕੇਜ ਹੋਇਆ ਕੁਛ ਹੀ ਹੋਇਆ ਤੇ ਅਸੀਂ ਉਹਦੇ ਗੀਅਰਸ ਕਾਰਵੇਜ ਕਰਵਾ ਜਰੂਰ ਕਰਾਂਗੇ ਕਰਨ ਲਿਖੂ ਪਰ ਲਿਖਾਂ ਦਾ ਪਰਿਵਾਰ ਕੀ ਕਹਿ ਰਿਹਾ ਕਿਨੇ ਪੈਸੇ ਦਾ ਲੱਜਣਾ ਹੈ ਪਰਿਵਾਰ ਨੇ ਲਿਖਿਆ ਸੀ 18000 ਰੁਪਏ ਲਿਆ ਦੇ ਸਰ ਮੈਂ ਬੋਲਦਾ ਇਹ ਕਾ ਦਾ ਆਪਰੇਸ਼ਨ ਸੀ ਇਹ ਇਹ ਵੈਰੀ ਕੋਸ ਆਪਰੇਸ਼ਨ ਸੀਗਾ ਮਾਮੂਲੀ ਆਪਰੇਸ਼ਨ ਦਾ ਛੋਟਾ ਪ੍ਰੈਸ਼ਨ ਹੁੰਦਾ ਕਾਫੀ ਉਹ ਕਹਿ ਰਹੇ ਆ ਆਪਰੇਸ਼ਨ ਵੀ ਨਹੀਂ ਕੀਤਾ ਪੈਸੇ ਵੀ ਲੈ ਲਏ ਉਹ ਹੁਣ ਉਹਦੀ ਉਹਦੀ ਕਾਰ ਇਨਕੁਆਇਰੀ ਕਰ ਰਹੀ ਹੈ ਸਾਡੀ ਅਸੀਂ ਸਰ ਤਾਂ ਇੱਥੇ ਪੈਸੇ ਬਣਦੇ ਨਹੀਂ ਆਪਰੇਸ਼ਨ ਦੇ ਜਾਂ ਬਿਲਕੁਲ ਸਰਕਾਰੀ ਕੋਈ ਪੈਸਾ ਨਹੀਂ ਬਣਦਾ ਟੋਟਲ ਫ੍ਰੀ ਹੁੰਦਾ ਰਹਿੰਦਾ ਹੈ